ਸਰਬਜੀਤ ਸਿੰਘ ਖਾਲਸਾ ਜਿਹੜੇ faridkot ਤੋਂ ਆਜ਼ਾਦ ਉਮੀਦਵਾਰ ਚੋਣ ਜਿੱਤੇ ਆ, ਉਹ ਕੱਲ 28 ਜੁਲਾਈ ਨੂੰ ਦੇਸ਼ ਦੇ ਗ੍ਰਹਿ ਮੰਤਰੀ ਅਮਿਤ ਸ਼ਾਹ ਹੋਣਾ ਦੇ ਨਾਲ ਮੁਲਾਕਾਤ ਕਰਨ ਜਾ ਰਹੇ ਆ। ਇਸ ਮੁਲਾਕਾਤ ਦਾ ਜਿਹੜਾ ਵਿਸ਼ਾ, ਜਿਹੜਾ ਏਜੰਡਾ, ਉਹ ਹੈ ਕਿ amritpalsingh ਦੇ ਲੱਗੀ NSA ਜਿਹੜੀ ਹੈ ਇਹਨੂੰ ਹਟਾਇਆ ਜਾਵੇ। ਇਸ ਸੰਬੰਧੀ ਇੱਕ ਮੁਲਾਕਾਤ ਜਿਹੜੀ ਹੈ ਉਹ ਕੱਲ ਦਿੱਲੀ 'ਚ ਹੋਏਗੀ। ਸਰਬਜੀਤ ਸਿੰਘ ਖਾਲਸਾ ਦੇਸ਼ ਦੇ ਗ੍ਰਹਿ ਮੰਤਰੀ ਅਮਿਤ ਸ਼ਾਹ ਨੂੰ ਮਿਲਣਗੇ ਤੇ ਚਰਚਾ ਕਰਨਗੇ ਵੀ amritpalsingh ਜਿਹੜੇ ਡਿਬਰੂਗੜ੍ਹ ਦੀ ਜੇਲ੍ਹ 'ਚ ਬੰਦ ਹੈ, khadursahib ਤੋਂ ਇਲੈਕਸ਼ਨ ਜਿੱਤ ਚੁੱਕੇ ਆ, ਵੱਡੇ ਮਤ ਦੇ ਨਾਲ ਉਹ ਜਿੱਤੇ ਆ, ਤੇ ਕਹਿੰਦੇ ਵੀ ਮੈਂ ਉਹਨਾਂ ਨੂੰ ਮਿਲ ਕੇ ਇਹ ਗੱਲ ਕਹਿਣੀ ਹੈ ਵੀ ਅੰਮ੍ਰਿਤਪਾਲ ਦੇ ਉੱਤੇ ਜਿਹੜੀ NSA ਲੱਗੀ ਹੋਈ ਹੈ ਹਟਾਈ ਜਾਵੇ, ਉਹਨਾਂ ਨੂੰ ਸੰਸਦ ਭਵਨ ਦੇ ਵਿੱਚ ਬੈਠਣ ਦਿੱਤਾ ਜਾਵੇ। ਸੰਸਦ ਭਵਨ ਦੇ ਵਿੱਚ ਜਦੋਂ ਚਰਚਾ ਹੁੰਦੀ ਆ, ਜਦੋਂ ਸੈਸ਼ਨ ਚੱਲਦਾ, ਉਹਦੇ ਵਿੱਚ ਉਹਨਾਂ ਦੀ ਸ਼ਮੂਲੀਅਤ ਜਿਹੜੀ ਆ ਉਹ ਹੋਣੀ ਚਾਹੀਦੀ ਆ, ਤਾਂ ਜੋ ਉਹ ਆਪਣੇ ਹਲਕੇ ਦੇ ਲੋਕਾਂ ਦੀ ਜਿਹੜੀ ਗੱਲ ਆ ਉਹ ਸੰਸਦ ਦੇ ਵਿੱਚ ਰੱਖ ਸਕਣ। ਹੁਣ ਜਦੋਂ ਸਰਬਜੀਤ ਸਿੰਘ ਖਾਲਸਾ ਇੱਕ ਨਿੱਜੀ ਚੈਨਲ ਦੇ ਨਾਲ ਇੰਟਰਵਿਊ ਦੌਰਾਨ ਇਹ ਸਭ ਗੱਲਾਂ ਕਰ ਰਹੇ ਸੀ ਤੇ ਨਾਲ ਹੀ ਉਹਨਾਂ ਨੇ ਇਹ ਵੀ ਗੱਲ ਪੂਰੇ ਠੋਕ ਵੱਜ ਕੇ ਕਹਿ ਦਿੱਤੀ ਕਿ ਆਉਣ ਵਾਲੇ ਦਿਨਾਂ 'ਚ ਇੱਕ ਪੰਥਕ ਸਿਆਸੀ ਪਾਰਟੀ ਜਿਹੜੀ ਆ ਉਹ ਵੀ ਅਸੀਂ ਬਣਾਉਣ ਜਾ ਰਹੇ ਹਾਂ। ਇਹਦੇ ਲਈ ਕਹਿੰਦੇ ਮੈਂ ਇੰਤਜ਼ਾਰ ਕਰ ਰਿਹਾ ਵੀ ਜੇ ਤੇ amritpalsingh ਬਾਹਰ ਆ ਜਾਂਦੇ ਆ ਤਾਂ ਉਹਨਾਂ ਦੇ ਮਸ਼ਵਰੇ ਦੇ ਨਾਲ, ਉਹਨਾਂ ਦੀ ਸਲਾਹ ਦੇ ਨਾਲ, ਉਹਨਾਂ ਦੀ ਰਾਏ ਦੇ ਨਾਲ ਇੱਕ ਪਾਰਟੀ ਬਣਾਈ ਜਾਏਗੀ, ਨਹੀਂ ਤਾਂ ਫਿਰ ਕਹਿੰਦੇ ਵੀ ਮੈਂ ਉਹਨਾਂ ਦੇ ਪਿਤਾ ਜੀ ਦੇ ਨਾਲ ਸਲਾਹ ਕਰਕੇ ਜਾਂ ਉਹਨਾਂ ਨੂੰ ਸਰਪ੍ਰਸਤ ਬਣਾ ਕੇ ਇੱਕ ਨਵੀਂ ਪੰਥਕ ਸਿਆਸੀ ਪਾਰਟੀ ਜਿਹੜੀ ਆ ਜਿਹਨੂੰ ਅਸੀਂ ਜਿਹੜਾ ਵਾ ਉਹ ਸਿਰੇ ਚੜਾਵਾਂਗੇ ਤੇ ਉਹਨਾਂ ਨੂੰ ਅਸੀਂ ਸਰਪ੍ਰਸਤ ਬਣਾਵਾਂਗੇ। ਹੁਣ ਆਉਣ ਵਾਲੇ ਦਿਨਾਂ ਦੇ ਵਿੱਚ ਜ਼ਿਮਨੀ ਚੋਣਾਂ ਵੀ ਆ ਰਹੀਆਂ, 4 ਵਿਧਾਨ ਸਭਾ ਹਲਕਿਆਂ ਦੇ ਵਿੱਚ ਜ਼ਿਮਨੀ ਚੋਣ ਵੀ ਆ ਤੇ ਉਸ ਤੋਂ ਬਾਅਦ ਸ਼੍ਰੋਮਣੀ ਕਮੇਟੀ ਦੀਆਂ ਚੋਣਾਂ ਜਿਹੜੀਆਂ ਨੇ ਉਹ ਵੀ ਆ ਰਹੀਆਂ। ਸਰਬਜੀਤ ਸਿੰਘ ਦੀ ਸਿਆਸਤ ਦੇ ਵਿੱਚ ਹੌਲੀ-ਹੌਲੀ ਜਿਹੜਾ ਉਹ ਨਿਖਾਰ ਆਉਂਦਾ ਜਾ ਰਿਹਾ, ਲੋਕਾਂ ਦੀ ਮਕਬੂਲੀਅਤ ਮਿਲ ਰਹੀ ਆ, ਲੋਕਾਂ ਦਾ ਪਿਆਰ ਉਹਨਾਂ ਨੂੰ ਮਿਲ ਰਿਹਾ ਤੇ ਇਸੇ ਦੇ ਚੱਲਦਿਆਂ ਸਰਬਜੀਤ ਸਿੰਘ ਖਾਲਸਾ ਜਿਹੜੇ ਆ ਉਹ ਹੁਣ ਜਿੱਥੇ ਇਹ ਜ਼ਿਮਨੀ ਚੋਣਾਂ ਲੜਨਗੇ, ਉਹਨਾਂ ਆਪਣੇ ਇੱਕ ਜਿਹੜਾ ਉਹ ਧੜਾ ਬਣਾਉਣਗੇ, ਇੱਕ ਪਾਰਟੀ ਬਣਾਉਣਗੇ, ਇਹਦੇ ਨਾਲ ਹੀ ਉਹ ਸ਼੍ਰੋਮਣੀ ਕਮੇਟੀ ਦੀਆਂ ਇਲੈਕਸ਼ਨਸ ਵਾਸਤੇ ਵੀ ਤਿਆਰ ਬਰ ਤਿਆਰ ਨੇ। ਉਹ ਕਹਿੰਦੇ ਜੀ ਬਿਲਕੁਲ ਅਸੀਂ ਇਹ ਚੋਣਾਂ ਜਿਹੜੀਆਂ ਇਹ ਲੜਨ ਜਾ ਰਹੇ ਹਾਂ। ਹੁਣ ਸਿਆਸੀ ਪਾਰਟੀ ਦਾ ਉਹਨਾਂ ਨੇ ਹਵਾਲਾ ਦੇ ਦਿੱਤਾ ਵੀ ਅਸੀਂ ਸਿਆਸੀ ਪਾਰਟੀ ਤਾਂ ਬਣਾਉਣੀ ਬਣਾਉਣੀ ਆ, ਤੇ ਇਹ ਜੇ ਸਿਆਸੀ ਪਾਰਟੀ ਜਦੋਂ ਬਣਾ ਲੈਂਦੇ ਆ ਤਾਂ ਇਹਨਾਂ ਦਾ ਮੁੱਖ ਮੁਕਾਬਲਾ ਜਿਹੜਾ ਉਹ ਤਾਂ ਫਿਰ ਅਕਾਲੀ ਦਲ ਨਾਲ ਹੋਏਗਾ। ਇੱਥੇ ਜ਼ਿਕਰ ਇੱਕ ਹੋਰ ਤੁਹਾਨੂੰ ਦੱਸਾਂ, ਉਹਨਾਂ ਨੇ ਇਹ ਵੀ ਗੱਲ ਆਖੀ ਹੈ ਵੀ ਜਿਹੜੀ ਅਸੀਂ ਪਾਰਟੀ ਬਣਾਉਣੀ ਆ, ਬਣਾਉਣੀ ਅਸੀਂ ਅਕਾਲੀ ਦਲ ਦੇ ਬਰਾਬਰ ਦੀ ਆ, ਭਾਵ ਕਿ ਉਸ ਪਾਰਟੀ ਦਾ ਨਾਮ ਅਕਾਲੀ ਪਾਰਟੀ ਹੀ ਹੋਊਗਾ। ਹੋ ਸਕਦਾ ਅਕਾਲੀ ਦਲ ਦੇ ਨਾਲ ਕੋਈ ਉਹ ਆਪਣੇ ਵੱਲੋਂ ਕੋਈ ਸ਼ਬਦ ਜਿਹੜਾ ਆਪਣੀ ਆਰਗੇਨਾਈਜੇਸ਼ਨ ਦਾ ਉਹ ਜੋੜ ਲੈਣ, ਹੋ ਕਹਿੰਦੇ ਅਕਾਲੀ ਪਾਰਟੀ। ਹੁਣ ਇਹ ਪਾਰਟੀ ਜਦੋਂ ਚੋਣਾਂ ਲੜੂਗੀ ਤਾਂ ਇਹ ਮੁਕਾਬਲਾ ਕਿਹਨੂੰ ਦਊਗੀ? ਇਹ ਮੁਕਾਬਲਾ ਦਊਗੀ ਸ਼੍ਰੋਮਣੀ ਅਕਾਲੀ ਦਲ ਬਾਦਲ। ਸੋ ਅਗਰ ਇਹ ਪਾਰਟੀ ਮੁਕਾਬਲੇ 'ਚ ਆ ਜਾਂਦੀ ਹੈ ਤਾਂ ਅਕਾਲੀ ਦਲ ਬਾਦਲ ਦੀਆਂ ਮੁਸ਼ਕਲਾਂ ਪੱਕੀ ਤੌਰ ਦੇ ਉੱਤੇ ਵਧਣ ਜਾ ਰਹੀਆਂ ਨੇ, ਕਿਉਂਕਿ ਹੱਲੇ ਤੱਕ ਮੋਨੋਪੋਲੀ ਜਿਹੜੀ ਹੈ ਸੰਨ 1996 ਤੋਂ ਲੈ ਕੇ ਹੁਣ ਤੱਕ ਅਕਾਲੀ ਦਲ ਬਾਦਲ ਦੀ ਹੈ ਸ਼੍ਰੋਮਣੀ ਕਮੇਟੀ ਦੇ ਵਿੱਚ, ਸਾਨੂੰ ਸਾਰਿਆਂ ਨੂੰ ਪਤਾ, ਔਰ ਲਗਭਗ ਪਿਛਲੇ 10-12 ਸਾਲ ਤੋਂ ਤੇ ਚੋਣਾਂ ਵੀ ਨਹੀਂ ਕਰਾਈਆਂ ਗਈਆਂ ਸ਼੍ਰੋਮਣੀ ਕਮੇਟੀ ਦੀਆਂ। ਹੁਣ ਚੋਣਾਂ ਦੀ ਮੁਹਿੰਮ ਜਿਹੜੀ ਆ ਉਹ ਵਿੱਢ ਦਿੱਤੀ ਗਈ ਹੈ ਵੀ ਸ਼੍ਰੋਮਣੀ ਕਮੇਟੀ ਦੀਆਂ ਚੋਣਾਂ ਜਿਹੜੀਆਂ ਉਹ ਕਰਵਾਈਆਂ ਜਾਣ, ਤੇ ਉਹਦੇ ਵਾਸਤੇ ਸਰਬਜੀਤ ਸਿੰਘ ਖਾਲਸਾ ਜਿਹੜੇ ਆ ਇਹ ਤਿਆਰ ਬਰ ਤਿਆਰ ਬੈਠੇ ਆ ਵੀ ਅਸੀਂ ਇੱਕ ਪਾਰਟੀ ਬਣਾ ਕੇ ਆਪਣੇ ਕੈਂਡੀਡੇਟ ਜਿਹੜੇ ਆ ਉਹ ਸ਼੍ਰੋਮਣੀ ਕਮੇਟੀ ਵਾਸਤੇ ਵੀ ਜਿਹੜਾ ਵਾ ਉਹ ਉਮੀਦਵਾਰ ਲੋਕਾਂ ਦੀ ਕਚਹਿਰੀ ਦੇ ਵਿੱਚ ਦੇਵਾਂਗੇ। ਹੁਣ ਕੱਲ ਜਿਹੜੀ ਮੁਲਾਕਾਤ ਇਹਨਾਂ ਦੀ ਗ੍ਰਹਿ ਮੰਤਰੀ ਦੇ ਨਾਲ ਹੋਏਗੀ, ਉਹ ਬੜੀ ਅਹਿਮ ਰਹੇਗੀ। ਉਹਦਾ ਕਾਰਨ ਇਹ ਆ ਵੀ ਅੰਮ੍ਰਿਤਪਾਲ ਦਾ ਜ਼ਿਕਰ ਹੋਣਾ, ਅੰਮ੍ਰਿਤਪਾਲ ਦੇ ਉੱਤੇ NSA ਲੱਗੀ ਹੋਈ ਹੈ, ਨੈਸ਼ਨਲ ਸਿਕਿਉਰਿਟੀ ਐਕਟ ਦੇ ਤਹਿਤ ਉਹ ਜਿਹੜਾ ਵਾ ਇਸ ਵੇਲੇ ਡਿਬਰੂਗੜ੍ਹ ਦੀ ਜੇਲ੍ਹ ਦੇ ਵਿੱਚ ਆ। ਹੁਣ ਜਦੋਂ ਮੁਲਾਕਾਤ ਕਰਨਗੇ, ਹਾਲਾਂਕਿ ਹਵਾਲਾ ਤਾਂ ਇਹੀ ਦੇਣਗੇ ਵੀ ਜਿੱਤਿਆ ਹੋਇਆ ਨੁਮਾਇੰਦਾ ਵੀ ਉਹਨੂੰ ਬਾਹਰ ਕੱਢੋ, ਪਰ ਸਵਾਲ ਇਹ ਆ ਵੀ ਇੱਥੇ ਸਰਬਜੀਤ ਸਿੰਘ ਖਾਲਸਾ ਜਦੋਂ ਅੰਮ੍ਰਿਤਪਾਲ ਦੇ ਮੁੱਦੇ ਦੇ ਉੱਤੇ ਟਾਈਮ ਮੰਗ ਰਹੇ ਸੀਗੇ ਸੰਸਦ ਦੇ ਵਿੱਚ, ਤੇ ਇਹਨਾਂ ਨੂੰ ਬੋਲਣ ਨਹੀਂ ਦਿੱਤਾ ਗਿਆ। ਕਹਿੰਦੇ ਵੀ ਤੁਸੀਂ ਅੰਮ੍ਰਿਤਪਾਲ ਬਾਰੇ ਬਿਲਕੁਲ ਗੱਲ ਨਾ ਕਰੋ। ਹੁਣ ਭਾਰਤ ਦੀ ਉਹੀ ਸਰਕਾਰ ਹੈ ਜਿਨ੍ਹਾਂ ਨੇ ਅੰਮ੍ਰਿਤਪਾਲ ਨੂੰ ਸਹੁੰ ਵੀ ਜਿਹੜੀ ਆ ਉਹ ਬੜਾ ਗੁਪਚੁਪ ਤਰੀਕੇ ਨਾਲ ਚੁਕਾਈ ਆ, ਵੀ ਪੂਰੀ ਸਿਕਿਉਰਿਟੀ ਚੁਕਾਈ ਆ, ਅੱਜ ਤੱਕ ਕੋਈ ਫੋਟੋ ਨਹੀਂ, ਕੋਈ ਵੀਡੀਓ ਨਹੀਂ, ਕਿਸੇ ਕਿਸਮ ਦਾ ਉਹਨਾਂ ਦਾ ਕੋਈ ਜਿਹੜਾ ਕਲਿੱਪ ਆ ਉਹ ਜਨਤਕ ਨਹੀਂ ਕੀਤਾ ਗਿਆ। ਪਰ ਇਹਦੇ ਨਾਲ ਹੀ ਜਦੋਂ ਇਹ ਕੱਲ ਮੁਲਾਕਾਤ ਦਿੱਲੀ ਦੇ ਵਿੱਚ ਹੋਏਗੀ, ਚਰਚਾ ਅੰਮ੍ਰਿਤਪਾਲ ਦੀ ਹੋਏਗੀ, ਤਾਂ ਕੀ ਜਿਹੜੇ ਅਮਿਤ ਸ਼ਾਹ, ਜਿਨ੍ਹਾਂ ਦਾ ਟਾਈਮ ਬਹੁਤ ਜ਼ਿਆਦਾ ਕੀਮਤੀ ਆ, ਕਿਉਂਕਿ ਗ੍ਰਹਿ ਮੰਤਰੀ ਕੋਲੋਂ ਜੇ ਇਹਨਾਂ ਨੇ ਟਾਈਮ ਲਿਆ ਤਾਂ ਕੋਈ ਬਹੁਤ ਜ਼ਿਆਦਾ ਟਾਈਮ ਨਹੀਂ ਦਿੱਤਾ ਹੋਊਗਾ, ਕੋਈ 20-25 ਮਿੰਟ ਬਹੁਤ ਹੀ ਹੱਦ ਆ, ਅੱਧਾ ਘੰਟੇ ਦੀ ਇਹ ਮੁਲਾਕਾਤ ਹੋਏਗੀ, ਖਿੱਚ ਲਈਏ ਤਾਂ 40 ਮਿੰਟ, ਕਿਉਂਕਿ ਗ੍ਰਹਿ ਮੰਤਰੀ ਦੇ ਹੋਰ ਬਹੁਤ ਸਾਰੇ ਫੰਕਸ਼ਨਸ ਹੁੰਦੇ ਆ। ਇਹ 40 ਮਿੰਟ ਜਿਹੜੇ ਸਰਬਜੀਤ ਸਿੰਘ ਖਾਲਸਾ ਮੁਲਾਕਾਤ ਕਰਨਗੇ, ਇਹਦੇ ਵਿੱਚ ਇਹਨਾਂ ਨੂੰ ਕਨਵਿੰਸ ਕਰਨਾ ਪੈਣਾ। ਸੋ ਦੇਖਦੇ ਆ ਆਉਣ ਵਾਲੇ ਦਿਨਾਂ ਦੇ ਵਿੱਚ ਕੱਲ ਦੀ ਮੁਲਾਕਾਤ ਤੋਂ ਬਾਅਦ ਅੰਮ੍ਰਿਤਪਾਲ ਨੂੰ ਲੈ ਕੇ ਕੀ ਨਵਾਂ ਜਿਹੜਾ ਗੱਲਬਾਤ ਜਾਂ ਨਵੇਂ ਖੁਲਾਸੇ ਸਰਬਜੀਤ ਸਿੰਘ ਖਾਲਸਾ ਕਰਦੇ ਆ ਵੀ ਅਮਿਤ ਸ਼ਾਹ ਹੋਣੀ ਮੰਨ ਗਏ ਆ, ਕਿਉਂਕਿ ਅੰਮ੍ਰਿਤਪਾਲ ਦੇ ਕੁਝ ਸਾਥੀਆਂ ਨੇ ਤਾਂ NSA ਦੇ ਖਿਲਾਫ ਜਿਹੜਾ ਉਹ ਅਦਾਲਤ ਦਾ ਰੁਖ ਕਰ ਲਿਆ ਵੀ ਸਾਡੇ ਉੱਤੇ NSA ਜਿਹੜੀ ਆ ਉਹ ਧੱਕੇ ਨਾਲ ਲਗਾਈ ਹੋਈ ਆ। ਅੰਮ੍ਰਿਤਪਾਲ ਹੋਣਾ ਵੱਲੋਂ ਹਾਲੇ ਤੱਕ NSA ਦੇ ਖਿਲਾਫ ਕੋਈ ਵੀ ਕਿਸੇ ਕਿਸਮ ਦੀ ਪਟੀਸ਼ਨ ਜਿਹੜੀ ਆ ਉਹ ਨਹੀਂ ਪਾਈ ਗਈ। ਦੇਖਦੇ ਆ ਕੱਲ ਕੀ ਗੱਲਬਾਤ ਹੁੰਦੀ ਆ। ਸਰਬਜੀਤ ਸਿੰਘ ਖਾਲਸਾ ਜਿਹੜੇ ਹੌਲੀ-ਹੌਲੀ ਹੁਣ ਜਿਹੜਾ ਵਾ ਉਹ ਸਿਆਸਤ ਦੇ ਵਿੱਚ ਪੈਰ ਪੱਕੇ ਕਰਦੇ ਜਾ ਰਹੇ ਆ, ਬੜੇ ਕੌਨਫੀਡੈਂਟ ਹੁੰਦੇ ਆ ਜਦੋਂ ਬੋਲਦੇ ਆ ਬਈ ਹੁਣ ਜਿਹੜਾ ਅਸੀਂ ਜ਼ਿਮਨੀ ਚੋਣਾਂ ਵੀ ਲੜਾਂਗੇ ਤੇ ਸ਼੍ਰੋਮਣੀ ਕਮੇਟੀ ਦੀਆਂ ਇਲੈਕਸ਼ਨਸ ਵੀ ਲੜਾਂਗੇ, ਤੇ ਆਉਣ ਵਾਲੀ 2027 ਜਦੋਂ ਪੰਜਾਬ ਦੇ ਵਿੱਚ ਵਿਧਾਨ ਸਭਾ ਦੀਆਂ ਚੋਣਾਂ ਹੋਣੀਆਂ, ਉਹ ਉਦੋਂ ਤੱਕ ਤਾਂ ਇਹ ਗੱਲ ਪੱਕੀ ਆ ਵੀ ਇੱਕ ਸਿਆਸੀ ਧਿਰ ਜਿਹੜੀ ਆ ਉਹ ਨਵੀਂ ਖੜੀ ਹੋ ਜਾਣੀ ਆ, ਪੰਜਾਬ ਦੇ ਵਿੱਚ ਇੱਕ ਨਵੀਂ ਸਿਆਸੀ ਪਾਰਟੀ ਜਿਹੜੀ ਆ ਪੱਕੇ ਤੌਰ ਦੇ ਉੱਤੇ ਹੋਏਗੀ ਤੇ ਲੋਕਾਂ ਨੂੰ ਉਹਦੇ ਵਿੱਚੋਂ ਵੀ ਆਪਣੇ ਉਮੀਦਵਾਰ ਜਿਹੜੇ ਚੁਣਨ ਦਾ ਮੌਕਾ ਮਿਲੇਗਾ। ਹੁਣ ਦੇਖਦੇ ਆ ਕੱਲ ਦੀ ਜਿਹੜੀ ਇਹਨਾਂ ਦੀ ਮੁਲਾਕਾਤ ਅਮਿਤ ਸ਼ਾਹ ਹੋਣਾ ਦੇ ਨਾਲ ਹੁੰਦੀ ਆ, ਉਹਦੇ ਵਿੱਚ ਕੀ ਕੁਝ ਹੁੰਦਾ।
Subscribe to Oneindia channel and never miss an update.